ਇਸ ਗੱਲ ਦਾ ਰੱਟਾ ਲਾ ਲਓ, ਕੋਈ ਕੁਝ ਵੀ ਕਵੇ ਤੁਹਾਨੂੰ ਕਿ ਆਹ ਕਿਵੇਂ ਹੋ ਸਕਦਾ ਹੈ, ਕਹੋ ਖੁਦਾ ਨੇ ਆਖਿਆ।
Amen.
ਖੁਦਾ ਨੇ ਕਿਹਾ।
Amen.
ਆਮੀਨ। Praise the Lord. ਇੱਕ ਮਸੀਹੀ ਭੈਣ ਆਟੋ ਤੇ ਆ ਰਹੀ ਸੀ, ਮੈਸੇਜ ਦੀ ਭੈਣ, ਤੇ ਉਹਨੇ ਮੇਕਅਪ ਨਹੀਂ ਸੀ ਕਰਿਆ ਹੋਇਆ। ਇੱਕ ਹੋਰ ਭੈਣ ਸੀ ਜੋ ਕਿ ਨਾਮ ਦੀ ਮਸੀਹੀ ਸੀ, ਉਹ ਪੈਂਟੀਕੋਸਟਲ ਸੀ, ਤੇ ਉਹ ਵੀ ਉਸੇ ਆਟੋ 'ਚ ਬੈਠੀ ਹੋਈ ਸੀ। ਤੇ ਇੱਕ ਗੈਰ ਮਸੀਹ ਭੈਣ ਨੇ ਇਸ ਮੈਸੇਜ ਵਾਲੀ ਭੈਣ ਨੂੰ ਪੁੱਛਿਆ, ਤੁਸੀਂ ਆ ਕੀ ਬਣੇ ਹੋਏ ਹੋ? ਮੇਕਅਪ ਨਹੀਂ ਕਰਦੇ ਤੁਸੀਂ, ਪ੍ਰਸ਼ਾਦ ਨਹੀਂ ਖਾਂਦੇ ਤੁਸੀਂ, ਆਹ ਨਹੀਂ ਕਰਦੇ, ਉਹ ਨਹੀਂ ਕਰਦੇ। ਨਾਲ ਇੱਕ ਪੈਂਟੀਕੋਸਟਲ ਭੈਣ ਬੈਠੀ ਸੀ, ਕਹਿੰਦੀ ਸਾਡਾ ਪਾਸਟਰ ਤਾਂ ਨਹੀਂ ਰੋਕਦਾ, ਨਾ ਉਹ ਸਾਨੂੰ ਮੇਕਅਪ ਕਰਨ ਤੋਂ ਮਨਾ ਕਰਦਾ ਹੈ ਤੇ ਨਾ ਕੋਈ ਪ੍ਰਸ਼ਾਦ ਖਾਣ ਤੋਂ ਮਨਾ ਕਰਦਾ ਹੈ। ਤੇ ਇਹਨਾਂ ਦੋਨਾਂ ਭੈਣਾਂ ਦੀ, ਇਹ ਜੋ ਗੈਰ ਮਸੀਹ ਅਤੇ ਪੈਂਟੀਕੋਸਟਲ ਭੈਣ ਮਸੀਹ ਸੀ, ਇਹਨਾਂ ਦੀ ਆਪਸ ਵਿੱਚ ਬੜੀ ਬਣਨ ਲੱਗੀ। ਤੇ ਕਹਿੰਦੀ ਸਾਡਾ ਪਾਸਟਰ ਤਾਂ ਨਹੀਂ ਸਾਨੂੰ ਮਨਾ ਕਰਦਾ। ਇਹ ਜਿਹੜੀ ਮੈਸੇਜ ਵਾਲੀ ਭੈਣ ਆਟੋ 'ਚ ਬੈਠੀ ਸੀ, ਇਹਨੇ ਕਿਹਾ, ਸਿਸਟਰ, ਪਾਸਟਰ ਨਹੀਂ ਮਨਾ ਕਰਦਾ, ਵਚਨ ਮਨਾ ਕਰਦਾ।
Amen. God bless you. Wonderful.
ਤੇ ਜਦੋਂ ਕਿਹਾ ਵਚਨ ਮਨਾ ਕਰਦਾ, ਤਾਂ ਫਿਰ ਇਹ ਪੈਂਟੀਕੋਸਟਲ ਭੈਣ ਨੂੰ ਕੋਈ ਵੀ ਜਵਾਬ ਨਹੀਂ ਹੈ, ਕਿਉਂਕਿ ਵਚਨ ਦੇ ਅੱਗੇ ਕੌਣ ਬੋਲੇ?
Hallelujah. Wonderful. ਸੱਚ ਹੈ।
ਕਿਉਂਕਿ ਜਦੋਂ ਗੱਲ ਕਹਿੰਦਾ ਵਚਨ 'ਚ ਲਿਖਿਆ ਆ ਕਿ ਇਦਾਂ ਨਹੀਂ ਹੋਣਾ ਚਾਹੀਦਾ, ਤਾਂ ਇਦਾਂ ਹੋਣਾ ਚਾਹੀਦਾ, that's final.
Amen.
ਉਹਨੂੰ ਕਹਿੰਦੇ ਤੈਨੂੰ ਕਿੱਦਾਂ ਪਤਾ ਕਿ ਵਰਖਾ ਹੋਵੇਗੀ? ਕਹਿੰਦਾ God said.
Amen.
ਖੁਦਾ ਨੇ ਕਿਹਾ ਆ।
Hallelujah.
ਜਦੋਂ ਖੁਦਾ ਨੇ ਕਿਹਾ, that's final.
Amen.
ਕਿੰਨੇ ਲੋਕ ਸਮਝ ਪਾ ਰਹੇ ਹੋ?
Amen.